ਆਉਂਦਾ ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਪਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਉਸ ਕਿੱਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ਼ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਲਾਲ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟਿਆਂ ਵੀਰਿਆਂ ਦਾ। ਛੋਟੇ ਬਾਲਾਂ ਨੂੰ ਨੀਹਾਂ ਵਿੱਚ ਪੀੜ ਦਿੱਤਾ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਅੰਬਰਾਂ ਵਿੱਚ ਫਰਿਸ਼ਤੇ ਵੀ ਜ਼ਿਕਰ ਕਰਦੇ ਉਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ ਰੰਗ ਹੋ ਗਿਆ ਸੋਖ
ਗੁਲਜ਼ਾਰ ਦਾ ਏ।
ਆਹ ਕੁਝ ਕੀਤਾ ਹੈ ਕਲਗੀਧਰ ਨੇ ਸਾਨੂੰ ਆ ਜਿਹੜਾ ਲਿਬਾਸ ਦੇਣ ਵਾਸਤੇ। ਖਾਲਸਾ ਜੀ, ਉਹ ਤੱਕੀਏ ਜਰਾ।